ਪਿੰਡ ਪੋਲੋ ਮਾਜਰੇ ਦੇ ਵਿੱਚ ਰੂਬੀ ਡੈਅਰੀ ਵਾਲੇ ਨੇ ਬਹੁਤ ਹੀ ਸ਼ੌਂਕ ਨਾਲ ਪਾਲਿਆ ਇਹ ਮਿਲਖਾ ਸਿੰਘ। ਇਹਦਾ ਨਾਂ ਹੈ ਜੀ ਮਿਲਖਾ ਸਿੰਘ। ਇੱਕ ਮਿਲਖਾ ਸਿੰਘ ਸਾਡਾ ਦੌੜਾਕ ਹੋਇਆ, ਇੰਡੀਆ ਦਾ ਪਲੇਅਰ, ਜੋ ਪੂਰੀ ਦੁਨੀਆ ਦੇ ਵਿੱਚ ਜਿਹਨੇ ਧੂਮਾਂ ਪਾ ਕੇ ਰੱਖੀਆਂ। ਤੇ ਰੂਬੀ ਵੀਰ ਦਾ ਇਹ ਮਿਲਖਾ ਸਿੰਘ ਹੁਣ ਧੂਮਾਂ ਪਾਉਣ ਲਈ ਤਿਆਰ ਹੈ। ਕੱਦ 64 ਇੰਚ, ਦੇਵਲੀ ਬਲੱਡ ਲਾਈਨ, ਬਹੁਤ ਹੀ ਸੋਹਣੀ ਬਲੱਡ ਲਾਈਨ, ਮੱਥੇ ਦੇ ਵਿੱਚ ਪਟਾ, ਪਿਛਲੇ ਦੋ ਪੈਰ ਚਿੱਟੇ ਤੇ ਅਗਲੇ ਕਾਲੇ। ਬਹੁਤ ਹੀ ਦੌੜਾਕ ਘੋੜਾ ਤੁਹਾਡੇ ਲਈ ਸਟੱਡ ਲਈ ਬਿਲਕੁਲ ਤਿਆਰ ਹੈ ਜੀ। ਆਜੋ, ਇਹਦੀ ਜੀਵਨ ਸ਼ੈਲੀ ਦੀਆਂ ਗੱਲਾਂ ਹੋਰ ਵੀਰ ਰੂਬੀ ਕੋਲੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਏ ਹਾਂ ਅਸੀਂ ਪਿੰਡ ਪੋਲੋ ਮਾਜਰਾ ਦੇ ਵਿੱਚ ਵੀਰ ਸੁਖਪ੍ਰੀਤ ਕੋਲੇ, ਜਿਹੜੇ ਕਿ ਰੂਬੀ ਡੈਅਰੀ ਵਾਲੇ ਨਾਂ ਤੇ ਮਸ਼ਹੂਰ ਨੇ। ਆਜੋ, ਅਸੀਂ ਤੁਹਾਨੂੰ ਉਹਨਾਂ ਨਾਲ ਮਿਲਾਉਂਦੇ ਹਾਂ। ਵੀਰ ਜੀ, ਤੁਹਾਡਾ ਸਾਡੇ ਚੈਨਲ ਤੇ ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਵੀਰ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ, ਤੁਹਾਡਾ ਵੀ ਗੋਰੇ ਵੀਰ।
ਹਾਂਜੀ।
ਗੋਰਾ ਵੀਰ ਖੰਨੇ ਤੋਂ ਸਾਡਾ ਬਹੁਤ ਸੋਹਣੀਆਂ ਵੀਡੀਓ ਬਣਾਉਂਦਾ ਵੀਰ। ਵੀਰ ਦਾ ਚੈਨਲ ਹੈ Panjaab Feri, ਵੀਰ ਬਹੁਤ ਸੋਹਣੀਆਂ ਵੀਡੀਓ ਬਣਾਉਂਦਾ। ਯਾਨੀ ਕਿ ਬਾਈ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ ਸਾਡੇ ਪਿੰਡ ਪੋਲੋ ਮਾਜਰਾ ਆਉਣ ਤੇ।
ਬਹੁਤ ਬਹੁਤ thank you ਤੁਹਾਡਾ।
ਹਾਂਜੀ।
ਅੱਛਾ, ਆਪਾਂ ਅੱਜ ਆਏ ਹਾਂ ਤੁਹਾਡੇ ਕੋਲੇ ਘੋੜੇ ਬਾਬਤ। ਤੁਹਾਡਾ ਜਿਹੜਾ ਸ਼ੌਂਕ ਹੈ ਨਾ, ਇਹ ਘੋੜਿਆਂ ਦਾ ਜਿਹੜਾ ਸ਼ੌਂਕ ਹੈ, ਇਹ ਤੁਹਾਨੂੰ ਕਦੋਂ ਤੋਂ ਪਿਆ ਵੀਰੇ?
ਹਾਂਜੀ, ਹਾਂਜੀ, ਵੀਰ ਜੀ, ਸ਼ੌਂਕ ਤਾਂ ਕਾਫੀ ਟਾਈਮ ਤੋਂ ਸੀ। ਜਦੋਂ ਫਿਰ ਮਹਾਰਾਜ ਨੇ ਕਿਰਪਾ ਕਰਨੀ ਹੈ, ਜਦੇ ਘਰੇ ਆਉਣੇ ਆ ਜਾਂ ਬਖਸ਼ਿਸ਼ ਹੁੰਦੀ ਹੈ ਉਹਨਾਂ ਦੀ।
ਹਾਂਜੀ ਹਾਂਜੀ।
ਤੇ ਸ਼ੌਂਕ ਤੋਂ ਕਾਫੀ ਟਾਈਮ ਸੀ, ਪਰ 3 ਕੁ ਸਾਲ ਪਹਿਲਾਂ ਪੁਸ਼ਕਰ ਮੇਲੇ ਤੇ ਗਏ ਸੀ ਅਸੀਂ।
ਅੱਛਾ ਜੀ।
ਆਪਣਾ ਜੋਨੀ ਵੀਰਾ ਮੌਨ ਮਾਜਰੇ ਤੋਂ, ਉਹ ਵੀ ਸੀ ਨਾਲ।
ਹਾਂਜੀ।
ਤੇ ਆਪਣੇ ਸੱਜਣ ਮਿੱਤਰ ਸੀ ਨਾਲ।
ਹਾਂਜੀ।
ਉੱਥੇ ਫਿਰ ਖਰੀਦਿਆ ਜੋਧਪੁਰ ਤੋਂ ਸੀ, ਪਵਨ ਆ ਜੀ ਮੁੰਡਾ।
ਅੱਛਾ।
ਉਹ ਵਪਾਰ ਕਰਦਾ।
ਹਾਂ। ਅੱਛਾ ਵੀਰ ਜੀ, ਇਹਦੀ ਬਲੱਡ ਲਾਈਨ ਕਿਹੜੀ ਹੈ ਜੀ?
ਬਲੱਡ ਲਾਈਨ ਇਹਦੀ ਜੀ, ਜੋ ਦੱਸਿਆ ਸੀ, ਦੇਵ ਦਰਬਾਰ ਲਾਈਨ ਦੀ ਇਹਦੀ ਮਾਂ ਸੀ। ਤੇ ਪਿਓ ਸੀ ਉਹ ਦੇਵਲੀ ਲਾਈਨ ਤੋਂ ਦਾ ਜੀ ਇਹਦਾ।
ਅੱਛਾ ਜੀ।
ਹਾਂਜੀ। ਯਾਨੀ ਕਿ ਇਹ ਲਾਈਨ ਸੀ ਇਹਦੀ।
ਇਹਦੀ ਇਹ ਲਾਈਨ, ਬਲੱਡ ਲਾਈਨ ਚੱਲੀ ਆਉਂਦੀ ਹੈ। ਤਕਰੀਬਨ ਇਹਦੀ ਉਮਰ ਕਿੰਨੀ ਕੁ ਹੋ ਗਈ ਜੀ?
ਉਮਰ ਇਹਦੀ 9 ਕੁ ਮਹੀਨਿਆਂ ਦਾ ਸੀ ਜਦੋਂ ਇਹ ਬਾਏ ਕਰਿਆ ਤਾਂ ਜੀ, ਅਸੀਂ ਖਰੀਦਿਆ ਸੀ।
ਅੱਛਾ।
ਤੇ 3 ਸਾਲ ਹੋ ਗਏ ਜੀ ਆਪਣੇ ਕੋਲ 19 ਨਵੰਬਰ ਨੂੰ। ਉਹੀ 39 ਕੁ ਮਹੀਨੇ ਦਾ ਹੋ ਸਕਦਾ ਜੀ, ਮਹੀਨਾ ਇੱਧਰ ਉੱਧਰ ਵੀ ਹੋ ਸਕਦਾ ਜੀ।
39, 38 39 ਦੇ ਮਹੀਨਿਆਂ ਦੇ ਵਿੱਚ ਹੈਗਾ ਇਹਦੀ ਉਮਰ।
ਹਾਂਜੀ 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 ਹਾਂਜੀ।
ਤਕਰੀਬਨ ਇਹਦਾ ਕੱਦ ਕਿੰਨਾ ਕੁ ਹੋ ਗਿਆ ਵੀਰ ਜੀ?
ਕੱਦ ਇਹਦਾ 64 ਇੰਚ ਹੈ ਜੀ ਜੋ ਮਾਪਿਆ ਹੋਇਆ। ਬਾਕੀ ਹੁਣ ਫੇਰ ਤਾਂ ਅਸੀਂ ਮਾਪ ਨਹੀਂ ਸਕੇ, ਪਹਿਲਾਂ ਮਾਪਿਆ ਸੀ ਜੀ 4-5 ਮਹੀਨੇ ਪਹਿਲਾਂ।
ਅੱਛਾ, 64 ਇੰਚ ਤੁਸੀਂ ਮਾਪਿਆ ਸੀਗਾ।
64 ਇੰਚ ਹੈਗਾ ਯਾਨੀ ਕਿ।
ਹਾਂ, ਕੱਦ ਤਾਂ ਵਧੀਆ ਕਰ ਗਿਆ ਜੀ।
ਹਾਂਜੀ ਹਾਂਜੀ।
ਠੀਕ ਹੈ।
ਬਹੁਤ ਸੋਹਣਾ ਤਿਆਰ ਹੋ ਗਿਆ, ਅਜੇ ਥੋੜਾ ਜਿਹਾ ਲੱਗਦਾ ਇਹ। ਹੋਰ ਅਜੇ ਇਹਨੇ ਬਣ ਜਾਣਾ।
ਠੀਕ ਹੈ ਜੀ।
ਹਾਂ, ਕਈ ਵਾਰ ਮੱਠ ਮਾਰ ਮਾੜਾ ਮੋਟਾ ਹੋ ਜਾਂਦਾ ਜੀ ਜਾਨਵਰ।
ਹਾਂਜੀ ਹਾਂਜੀ, ਜਾਨਵਰ ਤੋਂ ਹਾਂ।
ਕੱਦ ਦਾ ਫਰਕ ਪੈ ਜਾਂਦਾ। ਪਹਿਲਾਂ ਬਹੁਤ ਰਾਜੀ ਸੀ ਜੀ। ਹੋਰ ਤਿਆਰ ਹੋ ਗਿਆ ਦੁਬਾਰਾ, ਫੇਰ ਤਿਆਰ ਹੋ ਰਿਹਾ ਜੀ।
ਠੀਕ ਹੈ ਜੀ। ਸਟੱਡ ਲਈ ਤਿਆਰ ਆ ਤੁਹਾਡੇ ਲਈ ਮਤਲਬ ਇਹ?
ਹਾਂਜੀ ਹਾਂਜੀ, ਤਿਆਰ ਹੈ ਜੀ ਸਟੱਡ ਵਾਸਤੇ। ਘੋੜੀਆਂ ਦੋ ਮਿਲਾ ਵੀ ਚੁੱਕੇ ਜੀ ਇਹਨਾਂ ਨਾਲ।
ਅੱਛਾ।
ਹਾਂਜੀ।
ਹਲੇ ਕੋਈ ਬੱਚਾ ਤਾਂ ਨਹੀਂ ਆਇਆ?
ਬੱਚਾ ਜੀ ਇੱਕ ਘੋੜੀ ਦੇ ਵੈਸੇ ਥੋੜ੍ਹੀ ਦੁੱਖ ਦੀ ਗੱਲ ਹੈ, ਘੋੜੀ ਡੈਥ ਹੋ ਗਈ।
ਅੱਛਾ।
ਤਕਰੀਬਨ 4 ਕੁ ਮਹੀਨੇ ਦੀ ਪ੍ਰੈਗਨੈਂਟ ਸੀ ਜੀ ਉਹ। ਉਹ ਡੈਥ ਹੋ ਗਈ, ਅਜੇ ਦੂਸਰੀ ਦਾ ਕਨਫਰਮ ਨਹੀਂ ਹੈਗਾ ਜੀ, ਅਜੇ ਸ਼ੁਰੂ ਹੀ ਕਰਿਆ ਜੀ।
ਅੱਛਾ ਜੀ।
ਬਸ ਆਹ ਲਾ ਲਓ 6-7 ਕੁ ਮਹੀਨੇ ਤੋਂ ਸਟਾਰਟ ਕਰਿਆ ਜੀ।
ਅੱਛਾ ਜੀ।
ਹਾਂਜੀ ਹਾਂ।
ਤੇ ਆਪਾਂ ਨੇ ਇਹਦੀ ਕੋਈ ਫੀਸ ਕਿੰਨੀ ਰੱਖੀ ਹੈ?
ਫੀਸ ਤਾਂ ਜੀ ਇਹਦੀ ਵੀਰ ਉਹਨਾਂ ਨੂੰ ਪੁੱਛ ਕੇ ਜੀ, ਯਾਨੀ ਕਿ 11,000 ਰੁਪਏ ਫੀਸ ਆ ਜੀ ਇਹਦੀ। ਹਾਂ, ਬਾਕੀ ਜਦੋਂ ਬੱਚੇ ਆਉਣਗੇ ਜੀ, ਚੰਗਾ ਰਿਜ਼ਲਟ ਹੋਊਗਾ ਜੀ, ਫਿਰ ਆਪਣੇ ਆਪ ਵਾਧਾ ਹੋ ਹੀ ਜਾਂਦਾ ਜੀ, ਵਾਧਾ ਉੱਕਣਾ ਹੋ ਜਾਂਦਾ ਹੁੰਦਾ।
11,000 ਫੀਸ ਵੀ ਤੁਸੀਂ ਜਾਇਜ਼ ਹੀ ਰੱਖੀ ਹੈ। ਬੱਚਿਆਂ ਦੇ ਹਿਸਾਬ ਨਾਲ, ਉਸ ਹਿਸਾਬ ਨਾਲ ਫੀਸ ਰੱਖੀ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ।
ਹਾਂ, ਵੀ ਵਾਧਾ ਘਟਦਾ ਰਹਿੰਦਾ ਜੀ। ਠੀਕ ਹੈ ਜੀ। ਹੋਰ ਤੁਹਾਡਾ ਫਿਊਚਰ 'ਚ ਕਿਵੇਂ ਹੈ? ਤੁਸੀਂ ਇਹਨੂੰ ਕੰਮ ਨੂੰ ਹੋਰ ਵਧਾਓਗੇ ਅੱਗੇ ਜਾਂ ਕਿੱਦਾਂ ਤੁਸੀਂ?
ਦੇਖੋ, ਵਧਾਉਣ ਦੀ ਤਾਂ ਬਹੁਤ ਸੋਚੀ ਹੈ, ਵਧਾਈਏ ਇਹਨੂੰ ਜੀ, ਕਿਉਂਕਿ ਕੈਂ ਜੀ ਆਪਣੇ ਮੁੰਡੇ ਆ ਜੀ ਨਵੇਂ ਆ। ਹੁਣ ਇਹ ਮੁੰਡਾ ਜੀ ਮੇਰੇ ਨਾਲ ਕੰਮ ਕਰਦਾ ਸੋਨੂੰ।
ਠੀਕ ਹੈ ਜੀ।
ਇਹ ਮੁੰਡਾ ਦਿਨੇਸ਼ ਜਰਮਨ ਗਿਆ ਬਾਹਰ, ਇਹਨੂੰ ਬੜਾ ਸ਼ੌਂਕ ਹੈ ਜੀ, ਇਹ ਵੀ ਆ ਕੇ ਰਾਈਡਿੰਗ ਕਰਦਾ।
ਅੱਛਾ ਜੀ।
ਸਾਡੇ ਚਾਚਾ ਖੜੇ ਜੀ ਰਾਜੂ ਜੀ, ਉਹਨਾਂ ਕੋਲ ਵੀ ਘੋੜੀ ਹੈ ਜੀ।
ਹਾਂਜੀ। ਅੱਛਾ ਜੀ।
ਇੱਕਣਾ ਗਾਹਾਂ ਦੇ ਗਾਹਾਂ ਇਹ ਬਾੜੀ ਪ੍ਰਫੁੱਲਤ ਹੋਈ ਜਾਂਦੀ ਹੈ ਜੀ।
ਜੀ ਜੀ ਜੀ।
ਦੇਖ ਕੇ ਸ਼ੌਂਕ ਲੱਗਦਾ ਜੀ।
ਹਾਂ।
ਜਿਹੜੇ ਹੋਰ ਚੱਕਰਾਂ 'ਚ ਪੈਂਦੇ ਆ ਮੁੰਡੇ, ਗਲਤ ਕੰਮਾਂ 'ਚ ਪੈਂਦੇ ਆ ਜੀ, ਉਹਨਾਂ ਤੋਂ ਬਚਿਆ ਰਹਿੰਦਾ, ਕਿਉਂਕਿ ਇਹਦੇ ਵਿੱਚ ਬੰਦੇ ਦਾ ਟਾਈਮ ਵਧੀਆ ਸਪੈਂਡ ਹੁੰਦਾ ਜੀ।
ਹਾਂ। ਹਾਂ। ਵਧੀਆ ਸਪੈਂਡ ਹੁੰਦਾ।
ਹਾਂ, ਸਾਡਾ ਵੀ ਜਿੰਨਾ ਹੁੰਦਾ ਅਸੀਂ ਕਰਦੇ ਹਾਂ ਜੀ, ਠੀਕ ਨਹੀਂ। ਬਾਕੀ ਜ਼ਿਆਦਾ ਮੁੰਡਾ ਇਹ ਸਾਂਭਦਾ ਜੀ, ਇਹਦਾ ਸਾਥ ਹੋ ਗਿਆ ਮੈਨੂੰ, ਫਿਰ ਅਸੀਂ ਲੈ ਆਏ।
ਠੀਕ ਹੈ ਜੀ।
ਇਹ ਮੇਰੇ ਨਾਲ ਹੀ ਕੰਮ ਕਰਦਾ ਸੋਨੂੰ, ਉੱਚੇ ਪਿੰਡ ਦਾ ਮੁੰਡਾ, ਦੁੱਧ ਦਾ ਕੰਮ ਵੀ ਕਰਦਾ ਇਹ ਮੁੰਡਾ।
ਠੀਕ ਹੈ ਜੀ। ਠੀਕ ਹੈ ਜੀ।
ਆਪਣੇ ਕੋਲ ਹੈ ਜੀ ਮੋਹਿਤ ਹੈ ਜੀ।
ਹਾਂ,
ਇਹ ਜਾਣੀ ਕਿ ਸਾਰੇ ਮੁੰਡੇ ਆਪਣੇ ਨਾਲ ਰਹਿੰਦੇ ਜੀ, ਵਧੀਆ ਦੇਖ ਰੇਖ ਕਰੀ ਜਾਂਦੇ ਆ।
ਬਿਲਕੁਲ ਠੀਕ ਹੈ। ਜਿਹੜਾ ਆਪਣਾ ਇਹ ਸ਼ੌਂਕ ਹੈ ਨਾ, ਮੇਰੇ ਕਹਿਣ ਦਾ ਮਤਲਬ ਸੀਗਾ ਵੀ ਸ਼ੌਂਕ ਨੂੰ ਆਪਾਂ ਕਿੱਤੇ ਵਜੋਂ ਵੀ ਲੈ ਸਕਦੇ ਹਾਂ ਨਾ।
ਹਾਂਜੀ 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 ਹਾਂਜੀ।
ਕਿਉਂ ਜਿਹੜੇ ਅੱਜ ਕੱਲ੍ਹ ਨੌਜਵਾਨ ਨੇ, ਮਤਲਬ ਜਿਵੇਂ ਉਹਨਾਂ ਨੂੰ ਕੋਈ ਕੰਮ ਨਹੀਂ ਲੱਭਦਾ, ਬਾਹਰ ਨੂੰ ਭੱਜਦੇ ਆ, ਇਹਨੂੰ ਕਿੱਤੇ ਵਜੋਂ ਅਪਣਾ ਸਕਦੇ ਆ।
ਹਾਂਜੀ, ਕਿੱਤਾ ਤਾਂ ਕੰਮ ਤਾਂ ਕੋਈ ਵੀ ਹੈ, ਤੁਸੀਂ ਕਰੋਗੇ ਜੀ, ਤੁਹਾਨੂੰ ਫਲ ਤਾਂ ਮਿਲਦਾ ਹੀ ਹੈ, ਬੰਦਾ ਸਬਰ ਸੰਤੋਖ ਨਾਲ ਚੱਲੇ ਜੀ।
ਸਬਰ ਸੰਤੋਖ ਨਾਲ ਚੱਲੇ।
ਹਾਂ, ਗੱਲ ਇਹ ਹੈ ਜੀ, ਜਾਣੀ ਕਿ ਕਰੀ ਜਾਓਗੇ ਕਰਮ ਹੈ, ਕਰੀ ਜਾਓਗੇ ਕਰੀ ਜਾਓਗੇ ਕੰਮ, ਜਿੰਨਾ ਤੁਸੀਂ ਕਰੋਗੇ ਫਲ ਤਾਂ ਤੁਹਾਨੂੰ ਮਿਲੇ ਜਾਣਾ ਜੀ।
ਹਾਂਜੀ, ਠੀਕ ਹੈ। ਠੀਕ ਹੈ ਜੀ।
ਆਪਣੇ ਕਰਦੇ ਰਹੋ ਤੁਸੀਂ ਬਸ।
ਜੀ। ਤੁਸੀਂ ਕਰਦੇ ਰਹੋ ਕੰਮ।
ਹਾਂ।
ਠੀਕ ਹੈ ਜੀ। ਵੀਰ ਜੀ, ਤੇ ਹੋਰ ਘੋੜੇ ਦੀਆਂ ਖੂਬੀਆਂ ਕੀ ਨੇ ਆਪਣੇ ਚ?
ਘੋੜੇ ਦੀਆਂ ਖੂਬੀਆਂ ਹੈ ਜੀ, ਇੱਕ ਤਾਂ ਕੰਨ ਕਨਾਤਰਾ ਬਹੁਤ ਸੋਹਣਾ, ਤੁਸੀਂ ਲੈ ਆਈ ਸ਼ੋਟ ਪਹਿਲਾਂ ਜੀ, ਠੀਕ ਹੈ ਜੀ।
ਜੀ। ਬਿਲਕੁਲ ਜੀ। ਹਾਂਜੀ।
ਬਾਕੀ ਸੁੰਬ, ਦੋ ਪੈਰ ਚਿੱਟੇ ਆ ਜੀ ਪਿਛਲੇ ਇਹਦੇ, ਮੱਥੇ 'ਚ ਪਟਾ ਜੀ ਬਹੁਤ ਸੋਹਣਾ, ਜਾਣੀ ਕਿ ਜੋ ਆਪਣਾ ਸਟੈਲੀਅਨ ਘੋੜੇ ਸਾਂਝ 'ਚ ਚਾਹੀਦੀ ਆਪਾਂ ਨੂੰ, ਠੀਕ ਨੀ।
ਹਾਂ। ਜੀ। ਹਾਂ। ਹਾਂਜੀ ਹਾਂਜੀ।
ਪੁੱਠਾ ਪਾਠਾ ਪੋਟਿਆਂ 'ਚ ਕੋਈ ਪਾਣੀ ਪੂਣੀ ਸ਼ਿਕਾਇਤ ਨਹੀਂ, ਤੰਦਰੁਸਤ ਰਹਿੰਦੇ ਆ।
ਠੀਕ।
ਲਾਈਨ ਬਹੁਤ ਵਧੀਆ ਲਾਈਨ ਆ ਜਾਣੀ ਕਿ ਜੀ, ਜਾਣੀ ਹਾਂ ਜੀ, ਸਟੱਡ ਜਾਣੀ ਕਿ ਸਟੱਡ ਵਾਸਤੇ ਵਧੀਆ ਜੀ, ਐਨ ਤਿਆਰ ਆ ਹੁਣ ਇਹ।
ਠੀਕ ਹੈ, ਇਹਦੀ ਬਲੱਡ ਲਾਈਨ ਹੀ ਬਹੁਤ ਵਧੀਆ ਜੀ ਮਤਲਬ ਹੈ ਨਾ। ਹਾਂਜੀ।
ਜਾਣੀ ਕਿ ਪੌੜੀਆਂ ਪੂਰੀਆਂ ਸਭ ਇੱਕਦਮ ਐਨ ਓਕੇ ਆ ਜੀ।
ਠੀਕ।
ਜੱਦਣ ਤੋਂ ਕਰਮ ਵਾਲਾ ਆਇਆ ਜੀ, ਅਸੀਂ ਤਾਂ ਵਾਧੇ ਉੱਪਰੇ ਗਏ ਆ ਜੀ, ਪਲਾਟ ਵੀ ਲੈ ਗਏ ਜੀ।
ਹਾਂ, ਕਾਰੋਬਾਰ 'ਚ ਵਾਧਾ ਹੀ ਹੋਇਆ। ਹਾਂ।
ਇਹ ਮੁੰਡਾ ਤਾਂ ਜੀ ਸੋਨੂੰ ਹੈ।
ਨਹੀਂ, ਕੰਮ ਪਤਾ ਉਹੀ ਹੈ ਨਾ, ਕੰਮ ਹੁੰਦਾ ਸ਼ੌਂਕ ਨਾਲ, ਜਿਹੜਾ ਸ਼ੌਂਕ ਹੈ ਤੁਹਾਡਾ।
ਹਾਂ, ਜਾਣੀ ਕਿ ਸੇਵਾ ਬਹੁਤ ਰੂਹ ਨਾਲ ਕਰੀ ਇਹਨੇ, ਜ਼ਿਆਦਾ ਕਰੀ ਹੈ ਜੀ ਮੇਰੇ ਨਾਲੋਂ, ਠੀਕ ਨਹੀਂ ਜੀ।
ਠੀਕ ਹੈ।
ਹਾਂ, ਜਾਣੀ ਕਿ ਕਰਮ ਵਾਲਾ ਜੀ ਸਾਡੇ ਵਾਸਤੇ ਤਾਂ ਬਹੁਤ ਜ਼ਿਆਦਾ।
ਹਾਂ। ਠੀਕ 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 ਹੈ।
ਨਾਂ ਇਹਦਾ ਕਢਵਾਇਆ ਸੀ ਜੀ ਆਪਾਂ ਨੇ, ਨਾਂ ਇਹਦਾ ਮਿਲਖਾ ਜੀ।
ਨਾਂ ਕੀ ਰੱਖਿਆ ਸੀ?
ਮਿਲਖਾ ਸਿੰਘ ਇੱਕ ਆਪਣੇ ਭੱਜਣਾ ਹੁੰਦੇ ਸੀ, ਉੱਡਣਾ ਸਿੱਖ, ਉਹ ਰਹੇ ਨਹੀਂ।
ਮਿਲਖਾ ਸਿੰਘ। ਹਾਂ ਹਾਂ।
ਮੈਂ ਕਿਹਾ ਚੱਲ ਨਾਂ ਰੱਖਦੇ ਹਾਂ।
ਠੀਕ ਹੈ ਜੀ।
ਇਹਦਾ ਮੰਮਾ ਨਿਕਲਿਆ ਸੀ ਜੀ ਗੁਰਬਾਣੀ ਤੋਂ, ਮੰਮੀ ਕਢਾ ਕੇ ਆਇਆ ਸੀ ਜਾ ਕੇ, ਫਿਰ ਮਿਲਖਾ ਰੱਖਦਾ ਸੀ ਇਹਦਾ ਨਾਂ ਜੀ ਆਪਾਂ ਨੇ।
ਉਹਨਾਂ ਦੇ ਨਾਂ ਤੇ ਨਾਂ ਰੱਖ। ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ। ਤੇ ਸੋਨੂੰ ਵੀਰ, ਤੁਸੀਂ ਦੱਸੋ, ਤੁਸੀਂ ਇਹਨੂੰ ਸਾਂਭਦੇ ਹੋ, ਤੁਸੀਂ ਮਤਲਬ ਇਹਨੂੰ ਦੱਸੋ ਇਹਦੀ ਕੀ ਦੇਖਭਾਲ ਕਰਦੇ ਹੋ, ਤੁਹਾਨੂੰ ਕਿੱਦਾਂ ਲੱਗਦਾ ਇਹ?
ਮੈਨੂੰ ਤਾਂ ਜੀ ਜੱਦਾ ਜੀ ਸਾਡੇ ਘਰਾਂ ਜੀ, ਸਾਡੇ ਤਾਂ ਵਧੀਆ ਘਰ-ਬਾਰ ਵੀ ਬਣ ਗਿਆ ਜੀ, ਡੰਗਰ ਡੁੰਗਰ ਵੀ ਪਾਲੇ ਜੀ।
ਤੁਹਾਨੂੰ ਨੇ ਕਰਮ ਵਾਲਾ ਰਿਹਾ ਇਹ।
ਕਰਮ ਵਾਲਾ ਰਿਹਾ ਜੀ ਮੇਰੇ ਵਾਸਤੇ ਤੇ ਬਹੁਤ। ਬਾਕੀ ਡੈਡੀ ਵੀ ਵਧੀਆ ਕੰਮ ਤੇ ਜੀ, ਭੈਣ ਵੀ ਮੇਰੀ ਕੰਮ ਤੇ ਲੱਗ ਗਈ।
ਠੀਕ ਹੈ।
ਬਾਕੀ ਕਰਮ ਵਾਲਾ ਜੀ ਸਾਡੇ ਵਾਸਤੇ ਤਾਂ ਜੀ।
ਅੱਛਾ, ਤੁਹਾਡੀ ਉਮਰ ਕਿੰਨੀ ਹੈ ਵੈਸੇ?
ਉਮਰ ਤਾਂ ਜੀ ਮੇਰੀ 22 ਕੁ ਸਾਲ ਹੈ ਜੀ।
22 ਸਾਲ ਦੇ ਵਿੱਚ ਹੀ ਤੁਹਾਨੂੰ ਸ਼ੌਂਕ ਪੈ ਗਿਆ ਘੋੜਿਆਂ ਦਾ, ਹੈਂ?
ਹਾਂ ਜੀ, 19 ਕੁ ਸਾਲ ਤੇ ਪੈ ਗਿਆ ਤਾ ਜੀ। ਫਿਰ ਵੀਰ ਨਾਲ ਪੈ ਗਿਆ ਜੀ ਪਿਆਰ, ਫਿਰ ਅਸੀਂ ਰੱਖ ਲਿਆ ਜੀ ਦੋਹਾਂ।
ਠੀਕ ਹੈ ਜੀ, ਧੰਨਵਾਦ ਜੀ। ਤੇ ਤੁਹਾਡੇ ਕੋਲੇ ਜੀ, ਤੁਸੀਂ ਵੀ ਕਹਿੰਦੇ ਤੁਹਾਡੇ ਕੋਲ ਵੀ ਘੋੜੀਆਂ ਰੱਖੀਆਂ ਹੋਈਆਂ ਜੀ?
ਹਾਂਜੀ, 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 ਆਪਣੇ ਕੋਲ ਵੀ ਆਈ ਹੈ।
ਅੱਛਾ ਜੀ।
ਵਧੀਆ ਆਪਣੇ ਕੋਲ ਦੇਵਨ ਲਾਈਨ ਦੀਆਂ ਆਪਣੇ ਕੋਲ ਪਿੱਛੇ ਵੀ।
ਲਾਈਨ ਦਾ ਆਪਦੀ
ਅੱਛਾ ਜੀ।
ਹਾਂ, ਦੋ ਸੀਗੀਆਂ, ਇੱਕ ਵੇਚ ਤੀ, ਇੱਕ ਆਪਣੇ ਕੋਲ ਆ।
ਹੁਣ ਰੱਖੀ ਹੋਈ ਹੈ। ਤੁਸੀਂ ਵਧੀਆ ਸ਼ੌਂਕ ਪਾਲਦੇ ਹੋ ਇਹਦਾ?
ਹਾਂਜੀ, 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 ਮਤਲਬ ਬਚਪਨ ਤੋਂ ਹੀ ਸ਼ੌਂਕ ਹੈ ਜੀ।
ਠੀਕ ਹੈ ਜੀ।
ਹਾਂ।
ਠੀਕ ਹੈ, ਧੰਨਵਾਦ ਜੀ। ਅੱਛਾ ਵੀਰ ਜੀ, ਮਤਲਬ ਤੁਸੀਂ ਸਾਨੂੰ ਇਹਦੀ ਜਾਣਕਾਰੀ ਬੜੀ ਵਧੀਆ ਦਿੱਤੀ ਹੈ।
ਹਾਂਜੀ।
ਤੇ ਤੁਸੀਂ ਆਪਣੇ ਕੀਮਤੀ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਸਾਨੂੰ ਜਿਹੜੀ ਜਾਣਕਾਰੀ ਦਿੱਤੀ ਹੈ, ਤੁਹਾਡਾ ਇਸ ਲਈ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਮੈਂ ਦਰਸ਼ਕ ਵੀਰਾਂ ਨੂੰ ਵੀ ਦੱਸਣਾ ਚਾਹੁੰਦਾ ਵੀ ਜੇ ਇਹ ਜਿਹੜਾ ਘੋੜਾ ਤੁਸੀਂ ਬਲੱਡ ਲਾਈਨ ਹੈ ਜਿਹੜੀ ਇਹਦੀ ਬਿਲਕੁਲ ਟੌਪ ਦੀ ਬਲੱਡ ਲਾਈਨ ਹੈ। ਬਾਕੀ ਤੁਸੀਂ ਘੋੜੇ ਦਾ ਹਾਰ ਸ਼ਿੰਗਾਰ ਦੇਖ ਹੀ ਲਿਆ ਵੀ ਕਿੱਦਾਂ ਦਾ ਹੈਗਾ। ਇਹ ਸਟੱਡ ਲਈ ਬਿਲਕੁਲ ਤਿਆਰ ਹੈ। ਥੱਲੇ ਵੀਰ ਉਹਨਾਂ ਦਾ ਨੰਬਰ ਚੱਲਦਾ ਹੈ, ਤੁਸੀਂ ਇਸ ਨੰਬਰ ਦੇ ਉੱਤੇ ਸੰਪਰਕ ਕਰ ਸਕਦੇ ਹੋ। ਤੇ ਫੀਸ ਵੀ ਇਹਨਾਂ ਦੀ ਬਹੁਤ ਜੈਨੂਅਨ ਜਿਹੜੀ ਹੈ 11,000 ਰੁਪਇਆ ਰੱਖੀ ਗਈ ਹੈ। ਹੇਠ ਦਿੱਤੇ ਨੰਬਰ ਤੇ ਤੁਸੀਂ ਵੀਰ ਉਹਨਾਂ ਨਾਲ ਸੰਪਰਕ ਕਰਕੇ ਆਪਣੀ ਘੋੜੀ ਦੀ ਜਿਹੜੀ ਹੈ ਤੁਸੀਂ ਲਿਆ ਇਹਨਾਂ ਕੋਲ ਲਿਆ ਸਕਦੇ ਹੋ। ਠੀਕ ਹੈ ਜੀ, ਧੰਨਵਾਦ ਜੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗਦੀ ਹੈ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਤੇ ਮਿਲਦੇ ਹਾਂ ਕਿਸੇ ਅਗਲੀ ਨਵੀਂ ਵੀਡੀਓ ਵਿੱਚ, ਤਦ ਤੱਕ ਦਿਓ ਆਗਿਆ, ਰੱਬ ਰਾਖਾ ਜੀ।